ਦਾਤਾ ਤੇਰਾ ਦਿੱਤਾ ਖਾਵਣਾ, ਤੂੰ ਗਵਾਵੇਂ ਤੇ ਮੈਂ ਗਾਵਣਾ। ਜਦੋਂ ਤੂੰ ਸੱਦਿਆ ਆ ਜਾਵਣਾ। ਦਾਤਾ ਤੇਰਾ ਦਿੱਤਾ ਖਾਵਣਾ, ਤੂੰ ਗਵਾਵੇਂ ਤੇ ਮੈਂ ਗਾਵਣਾ, ਜਦ ਤੂੰ ਸੱਦਿਆ ਆ ਜਾਵਣਾ। ਉਹ ਚੰਗੀਆਂ ਚਾਹੇ ਮੰਦੀਆਂ, ਚੰਗੀਆਂ ਚਾਹੇ ਮੰਦੀਆਂ, ਪਰ ਹੈ ਮੇਰੀ ਦੀ ਕਮਲੀ ਜਾਣ ਕੇ ਮੁਖ ਨਾ ਮੋੜੀ, ਤੇ ਮੈਂ ਤਤੜੀ ਦੀ ਆਸ ਨਾ ਮੋੜੀ। ਤੇਰੇ ਇਸ਼ਕ 'ਚ ਠੱਗੀ ਹੋਈਆਂ, ਤੇਰੇ ਇਸ਼ਕ 'ਚ ਠੱਗੀ ਹੋਈਆਂ, ਵੇ ਖੜਿਆ ਦੇ ਕਿੰਜ ਵਸਦੀ, ਤੇਰੀ ਵੰਝਲੀ ਤੇ ਲੱਗੀ ਹੋਈ। ਉਹ ਕੋਈ ਸੋਨੇ ਦੀ ਪਰਾਤ ਹੋਵੇ, ਕੋਈ ਸੋਨੇ ਦੀ ਪਰਾਤ ਹੋਵੇ, ਇਹ ਇਸ਼ਕ ਮੁਕਾ ਛੱਡਦਾ ਉਹ ਬੰਦਾ ਜਿੰਨਾ ਵੀ ਚਲਾਕ ਹੋਵੇ। ਇਸ਼ਕ ਸਤਿਗੁਰੂ ਵਾਲਾ, ਮੁਰਸ਼ਿਦ ਵਾਲਾ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਪਹਿਲਾਂ ਜ਼ਿਕਰ ਕੀਤਾ ਹੈ। ਕਿਆ ਬਾਤ ਹੈ, ਤੁਹਾਡਾ ਆਸ਼ੀਰਵਾਦ, ਅੱਲਾਹ ਪਾਕ ਤੁਹਾਡੀ ਉਮਰ ਦਰਾਜ਼ ਕਰੇ।
ਤੋਂ ਲਾਉਂਦੀ, ਤੇਰੀਆਂ ਤੋਂ ਲਾਉਂਦੀ ਤੂੰ ਛੇਤੀ ਖਿੱਚ ਤਿਆਰੀ ਨੀ, ਤੇਰੀਆਂ ਤੋਂ ਲਾਉਂਦੀ ਤੂੰ ਛੇਤੀ ਖਿੱਚ ਤਿਆਰੀ ਨੀ। ਦਰ ਫਕਰਾਂ ਦੇ ਜਾਣਾ ਗੱਡੀ ਖੜੀ ਸ਼ਿੰਗਾਰੀ ਨੀ, ਫਕਰਾਂ ਦੇ ਜਾਣਾ ਗੱਡੀ ਖੜੀ ਸ਼ਿੰਗਾਰੀ ਨੀ। ਸੰਗਤ ਕਰ ਲੈ, ਸੰਗਤ ਕਰ ਲੈ, ਸੰਗਤ ਕਰ ਲੈ ਇਕੱਠੀ ਨੀ, ਗੱਡੀ ਵਿੱਚ ਬਿਠਾਵਾਂਗੇ, ਗੱਡੀ ਵਿੱਚ ਬਿਠਾਵਾਂਗੇ। ਢੋਲਕ ਚਿਮਟਾ ਛੈਣੇ ਅੱਜ ਵਜਾਉਂਦੇ ਜਾਵਾਂਗੇ, ਢੋਲਕ ਚਿਮਟਾ ਛੈਣੇ ਅੱਜ ਵਜਾਉਂਦੇ ਜਾਵਾਂਗੇ, ਢੋਲਕ ਚਿਮਟਾ ਛੈਣੇ ਅੱਜ ਵਜਾਉਂਦੇ ਜਾਵਾਂਗੇ।
ਸ਼ਰਧਾ ਦੇ ਨਾਲ ਵਿੱਚ।
ਕੀ ਨਾਂ ਆਪਣਾ?
ਮੇਰਾ ਨਾਮ ਐਂਕਰ ਸਿੱਪੀ ਹੈ ਜੀ, ਮੈਂ ਜਗਰਾਉਂ ਤੋਂ ਬਿਲੋਂਗ ਕਰਦਾ ਔਰ ਅੱਜ ਦਰਬਾਰ ਗੋਦੜੀ ਸ਼ਾਹ ਸੱਚੀ ਸਰਕਾਰ ਪਿੰਡ ਮਲਕ ਵਿਖੇ ਜਿਹੜਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਬੜੀ ਸ਼ਰਧਾ ਔਰ ਧੂਮਧਾਮ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਔਰ ਵੀ ਪੂਰੇ ਜਿੰਨੇ ਦੋਸਤ ਮਿੱਤਰ ਭਰਾ ਜੋ ਦਰਬਾਰ ਨਾਲ ਸੰਗਤ ਜੁੜੀ ਹੈ, ਸਭ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਔਰ ਧੂਮਧਾਮ ਦੇ ਨਾਲ ਜਿਹੜਾ ਹੋ ਰਿਹਾ ਤੇ ਜਿਸ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਜੀ ਲੰਗਰ ਹੈ ਜਿਹੜਾ ਉਹ ਬਿਲਕੁਲ ਹਰ ਸਾਲ ਦੀ ਤਰ੍ਹਾਂ ਇਸੇ ਸਾਲ ਵੀ ਅਟੁੱਟ ਜਿਹੜਾ ਉਹ ਚੱਲ ਰਿਹਾ। ਸੰਗਤਾਂ ਸ਼ਰਧਾ ਅਨੁਸਾਰ ਦਰਬਾਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਔਰ ਆਪਣੇ ਮਨ ਦੀਆਂ ਆਸਾਂ ਮੁਰਾਦਾਂ ਨੇ ਜਿਹੜੀਆਂ ਦਰਬਾਰ ਗੋਦੜੀ ਸ਼ਾਹ ਸੱਚੀ ਸਰਕਾਰ ਪੀਰ ਜੀ ਦੇ ਦਰਬਾਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ। ਔਰ ਮੌਜੂਦਾ ਗੱਦੀ ਨਸ਼ੀਨ ਬਾਬਾ ਰਾਜੂ ਖਾਨ ਜੀ, ਜੋ ਕਿ ਆਈ ਹੋਈ ਸੰਗਤ ਨੂੰ ਦਰਬਾਰ ਦੇ ਉੱਤੇ ਜਿਹੜਾ ਬਹੁਤ ਸੱਜਦਾ welcome, ਜੀ ਆਇਆਂ ਨੂੰ ਕਹਿੰਦੇ ਨੇ ਔਰ ਵੱਖ-ਵੱਖ ਕਲਾਕਾਰਾਂ ਦੀਆਂ ਦਰਬਾਰ ਦੇ ਉੱਤੇ ਜਿਹੜਾ ਹਾਜ਼ਰੀਆਂ ਹੁੰਦੀਆਂ ਨੇ। ਬੜੇ ਨਾਮੀ ਫਨਕਾਰ ਕਲਾਕਾਰ ਦਰਬਾਰ ਤੇ ਹਾਜ਼ਰੀਆਂ ਭਰਦੇ ਨੇ। ਇਸੇ ਸਾਲ ਵੀ ਦਰਬਾਰ ਦੇ ਉੱਤੇ ਜਿਹੜਾ ਹਾਜ਼ਰੀਆਂ ਭਰ ਰਹੇ ਨੇ ਔਰ ਸਾਰੀ ਸੰਗਤ ਨੂੰ ਜਿੱਥੇ ਤੱਕ ਤੁਹਾਡੇ ਮਾਧਿਅਮ ਜ਼ਰੀਏ ਸਾਡੀ ਇਹ ਆਵਾਜ਼ ਆਏਗੀ, ਸਾਡੇ ਵੱਲੋਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਔਰ ਦਰਬਾਰ ਗੋਦੜੀ ਸ਼ਾਹ ਸੱਚੀ ਸਰਕਾਰ ਵੀ ਸਭ ਤੇ ਰਹਿਮਤਾਂ ਰੱਖਣ, ਮਿਹਰਾਂ ਭਰਿਆ ਹੱਥ ਰੱਖਣ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਸੰਗਤ।